ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ punjab 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੇ ਆਪਣਾ ਰੰਗ ਦਿਖਾਇਆ ਹੈ। ਤੇ ਇਸ ਮੁਹਿੰਮ ਤਹਿਤ ਕਈ ਅਪਰਾਧੀਆਂ ਨੂੰ ਨੱਥ ਪਾਈ ਗਈ ਹੈ, ਜਿਸ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਦੋ ਹਜ਼ਾਰ ਦੋ ਸੌ ਨੌਂ ਅਪਰਾਧੀ ਗ੍ਰਿਫਤਾਰ ਕੀਤੇ। ਇੰਨਾ ਹੀ ਨਹੀਂ, ਪੁਲਿਸ ਨੇ ਇੱਕੀ ਵੱਡੇ ਗੈਂਗਸਟਰਾਂ ਨਾਲ ਮੁਕਾਬਲਾ ਕਰਕੇ ਕਾਬੂ ਕੀਤਾ, ਜਦੋਂ ਕਿ ਅੱਠ ਸੌ ਪੱਚੀ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। Punjab ਪੁਲਿਸ ਨੇ ਅਪਰਾਧਿਕ ਗਤੀਵਿਧੀਆਂ ਵਿੱਚ ਵਰਤੇ ਇੱਕ ਹਜ਼ਾਰ ਅੱਠ ਸੌ ਅਠਾਹਠ ਹਥਿਆਰ ਅਤੇ ਪੰਜ ਸੌ ਇੱਕ ਵਾਹਨ ਵੀ ਬਰਾਮਦ ਕੀਤੇ ਹਨ।
ਫੋਰਸ ਬਣਾਈ, ਐਸਟੀਐਫ ਪਹਿਲਾਂ ਹੀ ਮੌਜੂਦ ਸੀ, Punjab ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। Punjab ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ Punjab ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਤੋਂ ਇਲਾਵਾ ਉੱਨੀ ਜ਼ਿਲ੍ਹਿਆਂ ਦੇ ਛੱਬੀ ਰੇਲਵੇ ਦਾ ਸਟੇਸ਼ਨਾਂ ਦਾ ਚੱਕਾ ਜਾਮ ਦੀ ਜਿਹੜੀ ਹੜਤਾਲ ਕੀਤੀ ਗਈ ਸੀ, ਕਿਤੇ ਆ ਕੇ ਇਸ ਵਾਰ Punjab ਪੁਲਿਸ ਦਾ, ਰੇਲਵੇ ਪੁਲਿਸ ਦਾ, GRP ਵੱਲੋਂ ਇਸ ਤੇ ਪੁਖਤਾ ਪ੍ਰਬੰਧ ਕੀਤੇ ਗਏ ਤਾਂ ਕਿਸੇ ਵੀ ਰੇਲਵੇ ਯਾਤਰੀ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਲਈ ਰਾਤ ਦੇਰ ਰਾਤ ਤੋਂ ਤੇ ਇਸ ਨਾਲ ਹੀ ਤੜਕਸਾਰ ਹੀ ਉਹਨਾਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਘਰ ਦੇ ਵਿੱਚ ਹੀ ਨਜ਼ਰ ਬੰਦ ਕੀਤਾ ਗਿਆ ਸੀ। ਤਾਂ ਖਾਸ ਕਰਕੇ ਜਲੰਧਰ ਜਾਂ ਅੰਮ੍ਰਿਤਸਰ ਦੇ ਵਿੱਚ ਕੁਝ ਘਟਨਾਵਾਂ ਨੂੰ ਲੈ ਕੇ ਗੱਲ ਸਾਹਮਣੇ, ਲੇਕਿਨ ਫਿਲਹਾਲ ਬਾਕੀ ਜਗ੍ਹਾ ਤੇ ਜਿਹੜੀ ਮਾਹੌਲ ਹੈ ਸ਼ਾਂਤਪੂਰਨ ਤਰੀਕੇ ਨਾਲ ਜਿਹੜੇ ਰੇਲਵੇ ਯਾਤਰੀ ਆ ਉਹ ਆਪਣੇ ਸਫ਼ਰ ਵੱਲ ਜਾ ਰਹੇ। ਤਾਂ ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਹੀ ਸਾਹਨੇਵਾਲ ਰੇਲਵੇ ਸਟੇਸ਼ਨ ਤੇ। ਤਾਂ ਸਮਾਂ ਹੋ ਗਿਆ ਤਕਰੀਬਨ ਦੋ ਵੱਜ ਕੇ ਇਕਵੰਜਾ ਮਿੰਟ ਹੋ ਗਏ। ਤਾਂ ਇੱਕ ਤੋਂ ਲੈ ਕੇ ਤਿੰਨ ਵਜੇ ਦਾ ਨਿਸ਼ਚਿਤ ਸਮਾਂ ਦਿੱਤਾ ਸੀ ਕਿਸਾਨ ਜਥੇਬੰਦੀਆਂ ਵੱਲੋਂ। ਤਾਂ ਫਿਲਹਾਲ ਦਸ ਮਿੰਟ ਦਾ ਸਮਾਂ ਰਹਿ ਗਿਆ। ਕਿਤੇ ਤੇ ਆ ਕੇ ਇਸ ਵਾਰ GRP ਤਾਂ ਰੇਲਵੇ ਪੁਲਿਸ ਤੇ RPF ਤੇ ਇਸ ਦੇ ਨਾਲ ਹੀ Punjab ਪੁਲਿਸ ਵੱਲੋਂ ਇਸ ਵਾਰ ਰੇਲਵੇ ਯਾਤਰੀ ਦੀ ਸੁਰੱਖਿਆ ਤਾਂ ਉਹਨਾਂ ਨੂੰ ਬਿਨਾਂ ਕਿਸੇ ਹਿਚਕਚਾਹਟ ਤੋਂ ਉਹਨਾਂ ਦੇ ਸਫ਼ਰ ਵਾਸਤੇ ਪੁਖਤਾ ਇੰਤਜ਼ਾਮ ਕਰਨਾ, ਇਸ ਵਾਰ ਰੇਲਵੇ ਯਾਤਰੀ ਕਾਫੀ ਖੁਸ਼ ਨਜ਼ਰ ਆਏ। ਤਾਂ ਸਾਹਨੇਵਾਲ ਰੇਲਵੇ ਸਟੇਸ਼ਨ ਤੇ ਪੁਖਤਾ ਇੰਤਜ਼ਾਮ ਦਾ ਮੇਰਾ ਇਸ ਟਾਈਮ ਡੀਐਸਪੀ ਮੌਜੂਦ ਹੈ। ਸਰ, ਕਿਸ ਤਰ੍ਹਾਂ ਦੇ ਹੋ? ਹਮੇਸ਼ਾ ਹੀ ਇਸ ਵਾਰ ਤੁਹਾਡੇ ਵੱਲੋਂ ਪੁਖਤਾ ਇੰਤਜ਼ਾਮ ਸੀ, ਨਹੀਂ ਤਾਂ ਹਮੇਸ਼ਾ ਹੀ ਸਾਹਨੇਵਾਲ, ਢੰਡਾਰੀ ਕਲਾਂ ਤਾਂ ਹਮੇਸ਼ਾ ਹੀ ਹੋਰ ਜਿਹੜੇ ਰੇਲਵੇ ਸਟੇਸ਼ਨ ਚੱਕਾ ਜਾਮ ਹੁੰਦਾ ਤਾਂ ਰੇਲ ਯਾਤਰੀ ਹਮੇਸ਼ਾ ਅਕਸਰ ਹੀ ਕਿਸਾਨਾਂ ਨੂੰ ਗਲਤ ਵਰਡ ਕਹਿੰਦੇ ਹੋਏ ਨਜ਼ਰ ਆਏ। ਇਸ ਵਾਰ ਕਾਫੀ ਰੇਲਵੇ ਸਟੇਸ਼ਨ ਕੋਈ ਵੀ ਇਸ ਟਾਈਮ ਬਲੌਕ ਨਹੀਂ ਹੋਇਆ।
Thank you. ਇਸ ਵਾਰ ਡਿਸਟ੍ਰਿਕਟ ਪੁਲਿਸ ਵੱਲੋਂ ਤੇ GRP ਵੱਲੋਂ ਬਾਹਰ ਰੇਲਵੇ ਸਟੇਸ਼ਨ ਦੇ ਜਿੱਥੇ ਕਾਲ ਦਿੱਤੀ ਗਈ ਸੀ ਤੇ ਬੈਰੀਕੇਡਿੰਗ ਕਰਕੇ, ਨਾਕੇ ਲਗਾ ਕੇ, ਸਾਰੇ ਫੋਰਸਿਸ ਦਾ ਸਾਂਝਾ ਆਪਰੇਸ਼ਨ ਕਰਕੇ ਅਸੀਂ ਇਹ ਨਿਸ਼ਚਿਤ ਬਣਾਇਆ ਵੀ ਜਿਹੜੀ ਰੇਲਵੇ ਦੀ ਜਿਹੜੀ ਆਵਾਜਾਈ ਸਮੂਥਲੀ ਚੱਲੇ ਤੇ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਯਾਤਰੀਆਂ 'ਚ ਬਜ਼ੁਰਗ ਹੁੰਦੇ ਨੇ, ਬਿਮਾਰ ਹੁੰਦੇ ਨੇ, ਦੂਰ ਦੁਰਾਡੇ ਜਾਣਾ ਹੁੰਦਾ, ਕਈ ਨੇ ਦਿੱਲੀ ਜਾਣਾ ਹੁੰਦਾ, ਬੁੱਕਸ ਹੁੰਦੇ ਇਹਨਾਂ ਦੇ, ਪਲੇਨ ਬੁੱਕਸ ਹੁੰਦੇ, ਬਾਹਰਲੇ ਕੰਟਰੀ ਬੋਰਡ ਜਾਣਾ ਹੁੰਦਾ। ਇਸ ਕਰਕੇ ਅਸੀਂ ਇਹ ਸਾਰੇ ਫੋਰਸਸ ਨੇ ਰਲ ਕੇ ਇਹ ਇਸ ਬੰਦ ਨੂੰ ਜਿਹੜਾ ਹੈਗਾ ਟਾਲਿਆ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ।
ਕਿਸ ਤਰ੍ਹਾਂ ਦੇਖਦੇ ਹੋ? ਮੈਂ ਕਿਹਾ ਮੈਂ ਪਹਿਲੀ ਗੱਲ ਕੀਤੀ, ਜ਼ਿਕਰ ਕੀਤਾ ਵੀ ਹਮੇਸ਼ਾ ਹੀ ਸਾਹਨੇਵਾਲ ਜਿਹੜਾ ਮੇਰੇ ਖਿਆਲ ਦਿੱਲੀ ਇਹ ਲਿੰਕ ਰੇਲਵੇ ਲਿੰਕ ਹੈ ਜਿਹੜਾ ਬੰਬੇ ਦਿੱਲੀ ਨੂੰ ਜਾਂਦਾ, ਤਾਂ ਅਕਸਰ ਹੀ ਇਹ ਟਰੈਕ ਹਮੇਸ਼ਾ ਹੀ ਰੋਕਦੇ ਸੀ ਕਿਸਾਨ। ਇਸ ਵਾਰ ਬਿਲਕੁਲ ਕਿਸਾਨਾਂ ਨੂੰ ਨਜ਼ਰ ਨਹੀਂ ਆਏ। ਕੀ ਲੱਗਦਾ ਕਿ ਕੁਝ ਕਿਸਾਨ ਇੱਥੇ ਆਏ, ਤੁਹਾਨੂੰ ਖਬਰ ਮਿਲੀ ਵੀ ਕਿਸਾਨ ਕੋਲ ਇੱਥੇ ਆਏ ਸੀ ਮਾਰਨਿੰਗ ਜਾਂ ਰਾਤ ਵੇਲੇ?
ਨਹੀਂ, ਇਸ ਸਾਨੂੰ ਇਸ ਸੰਬੰਧੀ ਕੋਈ ਖਬਰ ਨਹੀਂ ਮਿਲੀ। ਇਸ ਰੇਲਵੇ ਟਰੈਕ ਤੇ ਸਾਨੂੰ ਕੋਈ ਵੀ ਜਿਹੜਾ ਕਿਸਾਨ ਯੂਨੀਅਨ ਦਾ ਲੀਡਰ, ਕੋਈ ਵਰਕਰ ਸਾਨੂੰ ਕੋਈ ਨਹੀਂ ਮਿਲਿਆ।
ਲੱਗਦਾ ਵੀ ਕਿ ਨਜ਼ਰ ਬੰਦ ਕਰਨ ਨਾਲ ਕਾਫੀ ਅਸਰ ਹੋਇਆ ਵੀ ਰੇਲਵੇ ਯਾਤਰੀ ਸੁਰੱਖਿਆ ਤੇ ਉਹਨਾਂ ਦੀ ਜਿਹੜੇ ਯਾਤਰਾ ਸੀ ਉਹ ਸੁਖਾਵੀਂ ਹੋਈ ਅੱਜ।
ਦੇਖੋ, ਨਜ਼ਰਬੰਦ ਬਾਰੇ ਤਾਂ ਡਿਸਟ੍ਰਿਕਟ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ
ਜੀ ਤਾਂ ਬਿਲਕੁਲ
ਪ੍ਰੋਪਰ ਬਰੀਫ ਕਰ ਸਕਣਗੇ, ਬਟ ਇੱਥੇ ਰੇਲਵੇ ਦਾ ਜਿਹੜੀ ਜੁਰਿਸਡਿਕਸ਼ਨ ਆ, ਸਾਡੇ ਕੋਲ ਜੇ ਅਸੀਂ ਬੈਰੀਕੇਡਿੰਗ ਕੀਤੀ ਹੈ, ਨਾਕੇ ਲਗਾਏ ਨੇ, ਅਸੀਂ ਇਹ ਸਾਰਾ ਅਸੈਸ ਕੰਟਰੋਲ ਕੀਤਾ। ਕੋਈ ਵੀ ਕਿਸਾਨ ਯੂਨੀਅਨ ਦਾ ਕੋਈ ਵਰਕਰ ਜਾਂ ਲੀਡਰ ਇੱਥੇ ਨਹੀਂ ਪਹੁੰਚਿਆ।
ਲੱਗ ਰਿਹਾ ਵੀ ਅਗਰ ਇਸ ਤਰ੍ਹਾਂ ਦੇ ਇੰਤਜ਼ਾਮ ਪਹਿਲਾਂ ਹੁੰਦੇ ਤਾਂ ਸ਼ਾਇਦ ਅੱਗੇ ਤੋਂ ਵੀ ਹੁਣ ਇਸ ਤਰ੍ਹਾਂ ਦੀ ਕੋਈ ਰੇਲਵੇ ਟਰੈਕ ਚੱਕਾ ਕਿਸੇ ਜਾਮ ਨਹੀਂ ਹੋ ਸਕੇਗਾ ਮੇਰੇ ਖਿਆਲ।
ਦੇਖੋ, ਸਿਚੁਏਸ਼ਨ ਤੇ ਡਿਪੈਂਡ ਕਰਦਾ ਕਿ ਅੱਗੇ ਤੋਂ ਆਪਾਂ ਇਹਨੂੰ ਕਿੱਦਾਂ ਹੋਰ ਬਿਹਤਰ ਕਰ ਸਕਦੇ।
ਬਹੁਤ ਬਹੁਤ ਸ਼ੁਕਰੀਆ। ਤਾਂ ਕਹਿੰਦਾ ਤੇਜਪਾਲ ਸਿੰਘ ਡੀਐਸਪੀ ਮੈਂ ਦੱਸਦੇ GRP ਦਾ ਕਿਸੇ ਕਦੇ ਆ ਕੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਛੱਬੀ ਜਗ੍ਹਾ ਤੇ ਜਿਹੜੇ ਰੇਲਵੇ ਟਰੈਕ ਦਾ ਚੱਕਾ ਜਾਮ ਕਰਨ ਦੀ ਗੱਲ ਕੀਤੀ, ਕਿਤੇ ਆ ਕੇ ਇਸ ਵਾਰ ਜ਼ਿਲ੍ਹਾ ਪੁਲਿਸ, punjab ਪੁਲਿਸ ਇਸ ਦੇ ਨਾਲ ਹੀ GRP, RPF ਨੇ ਇਸ ਵਾਰ ਰੇਲਵੇ ਟਰੈਕ ਦੇ ਉੱਪਰ ਆ ਕੇ ਲਗਾਤਾਰ ਆਪਣੀ ਜਿਹੜੀ ਨਾਕਾਬੰਦੀ ਕੀਤੀ ਸੀ, ਤਾਂ ਉਸ ਤੇ ਆ ਕੇ ਕੋਈ ਵੀ ਕਿਸਾਨ ਜਥੇਬੰਦੀ ਦਾ ਆਗੂ ਜਾਂ ਕਿਸਾਨ ਉਹਨਾਂ ਰੇਲਵੇ ਟਰੈਕ ਦਾ ਚੱਕਾ ਜਾਮ ਦੇ ਵਿੱਚ ਬਿਲਕੁਲ ਅਸਫਲ ਰਹੇ। ਤਾਂ ਕਿਤੇ ਆ ਕੇ ਇਸ ਵਾਰ ਰੇਲਵੇ ਯਾਤਰੀਆਂ ਨੂੰ ਆਪਣੀ ਯਾਤਰਾ ਦੌਰਾਨ ਕਿਸੇ ਤਰ੍ਹਾਂ ਦੀ ਖਾਮਿਆਜਾ ਨਹੀਂ ਭੁਗਤਣਾ ਪਿਆ, ਤਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਤਾਂ ਇਸ ਵਾਰ RPF, GRP ਤੇ punjab ਪੁਲਿਸ ਇਸ ਰੇਲਵੇ ਚੱਕਾ ਜਾਮ ਨੂੰ ਅਸਫਲ ਕਰਨ ਵਿੱਚ ਕਾਫੀ ਉਹ ਜਦੋਜਹਿਦ ਕਰਦੀ ਨਜ਼ਰ ਆਈ ਤੇ ਇਸ ਦੇ ਨਾਲ ਹੀ ਉਸ ਗੱਲ ਦੇ ਵੀ ਕਾਫੀ ਖੁਸ਼ ਨਜ਼ਰ ਆਏ ਕਿ ਇਸ ਵਾਰ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਕੈਮਰਾਮੈਨ ਬੌਬੀਨਾ DainikSavera TV, Sahnewal, Ludhiana. ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਤੋਂ ਇਲਾਵਾ ਉੱਨੀ ਜ਼ਿਲ੍ਹਿਆਂ ਦੇ ਛੱਬੀ ਰੇਲਵੇ ਦਾ ਸਟੇਸ਼ਨਾਂ ਦਾ ਚੱਕਾ ਜਾਮ ਦੀ ਜਿਹੜੀ ਹੜਤਾਲ ਕੀਤੀ ਗਈ ਸੀ, ਕਿਤੇ ਆ ਕੇ ਇਸ ਵਾਰ punjab ਪੁਲਿਸ ਦਾ, ਰੇਲਵੇ ਪੁਲਿਸ ਦਾ, GRP ਵੱਲੋਂ ਇਸ ਤੇ ਪੁਖਤਾ ਪ੍ਰਬੰਧ ਕੀਤੇ ਗਏ ਤਾਂ ਕਿਸੇ ਵੀ ਰੇਲਵੇ ਯਾਤਰੀ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਲਈ ਰਾਤ ਦੇਰ ਰਾਤ ਤੋਂ ਤੇ ਇਸ ਨਾਲ ਹੀ ਤੜਕਸਾਰ ਹੀ ਉਹਨਾਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਘਰ ਦੇ ਵਿੱਚ ਹੀ ਨਜ਼ਰ ਬੰਦ ਕੀਤਾ ਗਿਆ ਸੀ। ਤਾਂ ਖਾਸ ਕਰਕੇ ਜਲੰਧਰ ਜਾਂ ਅੰਮ੍ਰਿਤਸਰ ਦੇ ਵਿੱਚ ਕੁਝ ਘਟਨਾਵਾਂ ਨੂੰ ਲੈ ਕੇ ਗੱਲ ਸਾਹਮਣੇ, ਲੇਕਿਨ ਫਿਲਹਾਲ ਬਾਕੀ ਜਗ੍ਹਾ ਤੇ ਜਿਹੜੀ ਮਾਹੌਲ ਹੈ ਸ਼ਾਂਤਪੂਰਨ ਤਰੀਕੇ ਨਾਲ ਜਿਹੜੇ ਰੇਲਵੇ ਯਾਤਰੀ ਆ ਉਹ ਆਪਣੇ ਸਫ਼ਰ ਵੱਲ ਜਾ ਰਹੇ। ਤਾਂ ਇਸ ਵਕਤ ਅਸੀਂ ਮੌਜੂਦਾ ਲੁਧਿਆਣਾ ਦੇ ਹੀ ਸਾਹਨੇਵਾਲ ਰੇਲਵੇ ਸਟੇਸ਼ਨ ਤੇ। ਤਾਂ ਸਮਾਂ ਹੋ ਗਿਆ ਤਕਰੀਬਨ ਦੋ ਵੱਜ ਕੇ ਇਕਵੰਜਾ ਮਿੰਟ ਹੋ ਗਏ। ਤਾਂ ਇੱਕ ਤੋਂ ਲੈ ਕੇ ਤਿੰਨ ਵਜੇ ਦਾ ਨਿਸ਼ਚਿਤ ਸਮਾਂ ਦਿੱਤਾ ਸੀ ਕਿਸਾਨ ਜਥੇਬੰਦੀਆਂ ਵੱਲੋਂ, ਤਾਂ ਫਿਲਹਾਲ ਦਸ ਮਿੰਟ ਦਾ ਸਮਾਂ ਰਹਿ ਗਿਆ। ਤੇ ਆ ਕੇ ਇਸ ਵਾਰ GRP ਤਾਂ ਰੇਲਵੇ ਪੁਲਿਸ ਤੇ RPF ਤੇ ਇਸ ਦੇ ਨਾਲ ਹੀ punjab ਪੁਲਿਸ ਵੱਲੋਂ ਇਸ ਵਾਰ ਰੇਲਵੇ ਯਾਤਰੀ ਦੀ ਸੁਰੱਖਿਆ ਤਾਂ ਉਹਨਾਂ ਨੂੰ ਬਿਨਾਂ ਕਿਸੇ ਹਿਚਕਚਾਹਟ ਤੋਂ ਉਹਨਾਂ ਦੇ ਸਫ਼ਰ ਵਾਸਤੇ ਪੁਖਤਾ ਇੰਤਜ਼ਾਮ ਕਰਨਾ। ਇਸ ਵਾਰ ਰੇਲਵੇ ਯਾਤਰੀ ਕਾਫੀ ਖੁਸ਼ ਨਜ਼ਰ ਆਏ। ਤਾਂ ਸਾਹਨੇਵਾਲ ਰੇਲਵੇ ਸਟੇਸ਼ਨ ਤੇ ਪੁਖਤਾ ਇੰਤਜ਼ਾਮ ਦਾ ਮੇਰਾ ਇਸ ਟਾਈਮ ਡੀਐਸਪੀ ਮੌਜੂਦ ਹੈ। ਪਰ ਕਿਸ ਤਰ੍ਹਾਂ ਦੇ ਹੋ, ਹਮੇਸ਼ਾ ਹੀ ਇਸ ਵਾਰ ਤੁਹਾਡੇ ਵੱਲੋਂ ਪੁਖਤਾ ਇੰਤਜ਼ਾਮ ਸੀ, ਨਹੀਂ ਤਾਂ ਹਮੇਸ਼ਾ ਹੀ ਸਾਹਨੇਵਾਲ, ਢੰਡਾਰੀ ਕਲਾਂ ਤਾਂ ਹਮੇਸ਼ਾ ਹੀ ਹੋਰ ਜਿਹੜੇ ਰੇਲਵੇ ਸਟੇਸ਼ਨ ਚੱਕਾ ਜਾਮ ਹੁੰਦਾ, ਤਾਂ ਰੇਲ ਯਾਤਰੀ ਹਮੇਸ਼ਾ ਅਕਸਰ ਹੀ ਕਿਸਾਨਾਂ ਨੂੰ ਗਲਤ ਵਰਡ ਕਹਿੰਦੇ ਹੋਏ ਨਜ਼ਰ ਆਉਂਦੇ। ਇਸ ਵਾਰ ਕਾਫੀ ਰੇਲਵੇ ਸਟੇਸ਼ਨ ਕੋਈ ਵੀ ਇਸ ਟਾਈਮ ਬਲੌਕ ਨਹੀਂ ਹੋਇਆ।
Thank you. ਇਸ ਵਾਰ ਡਿਸਟ੍ਰਿਕਟ ਪੁਲਿਸ ਵੱਲੋਂ ਤੇ GRP ਵੱਲੋਂ ਬਾਹਰ ਰੇਲਵੇ ਸਟੇਸ਼ਨ ਦੇ ਜਿੱਥੇ ਕਾਲ ਦਿੱਤੀ ਗਈ ਸੀ ਤੇ ਬੈਰੀਕੇਡਿੰਗ ਕਰਕੇ, ਨਾਕੇ ਲਗਾ ਕੇ, ਸਾਰੇ ਫੋਰਸ ਦਾ ਸਾਂਝਾ ਆਪਰੇਸ਼ਨ ਕਰਕੇ ਅਸੀਂ ਇਹ ਨਿਸ਼ਚਿਤ ਬਣਾਇਆ ਵੀ ਜਿਹੜੀ ਰੇਲਵੇ ਦੀ ਜਿਹੜੀ ਆਵਾਜਾਈ ਸਮੂਥਲੀ ਚੱਲੇ ਤੇ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਯਾਤਰੀਆਂ 'ਚ ਬਜ਼ੁਰਗ ਹੁੰਦੇ ਨੇ, ਬਿਮਾਰ ਹੁੰਦੇ ਨੇ, ਦੂਰ ਦੁਰਾਡੇ ਜਾਣਾ ਹੁੰਦਾ, ਕਈ ਨੇ ਦਿੱਲੀ ਜਾਣਾ ਹੁੰਦਾ, ਬੁੱਕਸ ਹੁੰਦੇ ਇਹਨਾਂ ਦੇ, ਪਲੇਨ ਬੁੱਕਸ ਹੁੰਦੇ, ਬਾਹਰਲੇ ਕੰਟਰੀ ਬੋਰਡ ਜਾਣਾ ਹੁੰਦਾ। ਇਸ ਕਰਕੇ ਅਸੀਂ ਇਹ ਸਾਰੇ ਫੋਰਸਸ ਨੇ ਰਲ ਕੇ ਇਹ ਇਸ ਬੰਦ ਨੂੰ ਜਿਹੜਾ ਹੈਗਾ ਟਾਲਿਆ ਤਾਂ ਜੋ ਕਿਸੇ ਨੂੰ ਪਰੇਸ਼ਾਨੀ ਨਾ ਆ ਸਕੇ।
ਕਿਸ ਤਰ੍ਹਾਂ ਦੇਖਦੇ ਹੋ? ਮੈਂ ਕਿਹਾ ਮੈਂ ਪਹਿਲੀ ਗੱਲ ਕੀਤੀ ਜ਼ਿਕਰ ਕੀਤਾ ਵੀ ਹਮੇਸ਼ਾ ਹੀ ਸਾਹਨੇਵਾਲ ਜਿਹੜਾ ਮੈਂ ਖਾਸ ਕਰਕੇ ਦਿੱਲੀ ਲਿੰਕ ਰੇਲਵੇ ਲਿੰਕ ਹੈ ਜਿਹੜਾ ਬੰਬੇ ਦਿੱਲੀ ਨੂੰ ਜਾਂਦਾ, ਤਾਂ ਅਕਸਰ ਹੀ ਇਹ ਟਰੈਕ ਹਮੇਸ਼ਾ ਹੀ ਰੋਕਦੇ ਸੀ ਕਿਸਾਨ। ਇਸ ਵਾਰ ਬਿਲਕੁਲ ਕਿਸਾਨਾਂ ਨੂੰ ਨਜ਼ਰ ਨਹੀਂ ਆਏ। ਕੀ ਲੱਗਦਾ ਕਿ ਕੁਝ ਕਿਸਾਨ ਇੱਥੇ ਆਏ, ਤੁਹਾਨੂੰ ਖਬਰ ਮਿਲੀ ਵੀ ਕਿਸਾਨ ਕੋਲ ਇੱਥੇ ਆਏ ਸੀ ਇਸ ਮਾਰਨਿੰਗ ਜਾਂ ਰਾਤ ਵੇਲੇ?
ਨਹੀਂ, ਇਸ ਸਾਨੂੰ ਇਸ ਸੰਬੰਧੀ ਕੋਈ ਖਬਰ ਨਹੀਂ ਮਿਲੀ। ਇਸ ਰੇਲਵੇ ਟਰੈਕ ਤੇ ਸਾਨੂੰ ਕੋਈ ਵੀ ਜਿਹੜਾ ਕਿਸਾਨ ਯੂਨੀਅਨ ਦਾ ਲੀਡਰ, ਕੋਈ ਵਰਕਰ ਸਾਨੂੰ ਕੋਈ ਨਹੀਂ ਮਿਲਿਆ।
ਲੱਗਦਾ ਵੀ ਕਿ ਨਜ਼ਰ ਬੰਦ ਕਰਨ ਨਾਲ ਕਾਫੀ ਅਸਰ ਹੋਇਆ ਵੀ ਰੇਲਵੇ ਯਾਤਰੀ ਸੁਰੱਖਿਆ ਤੇ ਉਹਨਾਂ ਦੀ ਜਿਹੜੇ ਯਾਤਰਾ ਸੀ ਉਹ ਸੁਖਾਵੀਂ ਹੋਈ ਅੱਜ।
ਦੇਖੋ, ਨਜ਼ਰਬੰਦ ਬਾਰੇ ਤਾਂ ਡਿਸਟ੍ਰਿਕਟ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਸੀ ਪ੍ਰੋਪਰ ਬਰੀਫ ਕਰ ਸਕਣਗੇ।
ਕੀਤਾ ਬਿਲਕੁਲ
ਬਟ ਇੱਥੇ ਰੇਲਵੇ ਦਾ ਜਿਹੜੀ ਜੁਰਿਸਡਿਕਸ਼ਨ ਆ, ਸਾਡੇ ਕੋਲ ਜੇ ਅਸੀਂ ਬੈਰੀਕੇਡਿੰਗ ਕੀਤੀ ਹੈ, ਨਾਕੇ ਲਗਾਏ ਨੇ, ਅਸੀਂ ਇਹ ਸਾਰਾ ਅਸੈਸ ਕੰਟਰੋਲ ਕੀਤਾ, ਕੋਈ ਵੀ ਕਿਸਾਨ ਯੂਨੀਅਨ ਦਾ ਕੋਈ ਵਰਕਰ ਜਾਂ ਲੀਡਰ ਇੱਥੇ ਨਹੀਂ ਪਹੁੰਚਿਆ।
ਲੱਗ ਰਿਹਾ ਵੀ ਅਗਰ ਇਸ ਤਰ੍ਹਾਂ ਦੇ ਅ, ਇੰਤਜ਼ਾਮ ਪਹਿਲਾਂ ਹੁੰਦੇ ਤਾਂ ਸ਼ਾਇਦ ਅੱਗੇ ਤੋਂ ਵੀ ਹੁਣ ਇਸ ਤਰ੍ਹਾਂ ਦੀ ਕੋਈ ਰੇਲਵੇ ਟਰੈਕ ਚੱਕਾ ਕਿਸੇ ਜਾਮ ਨਹੀਂ ਹੋ ਸਕੇਗਾ ਮੇਰੇ ਖਿਆਲ।
ਦੇਖੋ, ਸਿਚੁਏਸ਼ਨ ਤੇ ਡਿਪੈਂਡ ਕਰਦਾ ਕਿ ਅਮ, ਅੱਗੇ ਤੋਂ ਆਪਾਂ ਇਹਨੂੰ ਕਿੱਦਾਂ ਹੋਰ ਬਿਹਤਰ ਕਰ ਸਕਦੇ।
ਬਹੁਤ ਬਹੁਤ ਸ਼ੁਕਰੀਆ। ਤੋਂ ਕਿਦਾ ਤੇਜਪਾਲ ਸਿੰਘ ਨੇ ਡੀਐਸਪੀ ਰਮਨ ਦੱਸੇ GRP ਦਾ ਕਿਸੇ ਕਦੇ ਆ ਕੇ ਅੱਜ ਅ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਛੱਬੀ ਜਗ੍ਹਾ ਤੇ ਜਿਹੜੇ ਰੇਲਵੇ ਟਰੈਕ ਦਾ ਚੱਕਾ ਜਾਮ ਕਰਨ ਦੀ ਗੱਲ ਕੀਤੀ, ਕਿਤੇ ਆ ਕੇ ਇਸ ਵਾਰ ਅ, ਜ਼ਿਲ੍ਹਾ ਪੁਲਿਸ, punjab ਪੁਲਿਸ ਇਸ ਦੇ ਨਾਲ ਹੀ GRP, RPF ਨੇ ਇਸ ਵਾਰ ਰੇਲਵੇ ਟਰੈਕ ਦੇ ਉੱਪਰ ਆ ਕੇ ਲਗਾਤਾਰ ਆਪਣੀ ਜਿਹੜੀ ਨਾਕਾਬੰਦੀ ਕੀਤੀ ਸੀ, ਤਾਂ ਉਸ ਤੇ ਆ ਕੇ ਕੋਈ ਵੀ ਕਿਸਾਨ ਜਥੇਬੰਦੀ ਦਾ ਆਗੂ ਜਾਂ ਕਿਸਾਨ ਉਹਨਾਂ ਰੇਲਵੇ ਟਰੈਕ ਦਾ ਚੱਕਾ ਜਾਮ ਦੇ ਵਿੱਚ ਬਿਲਕੁਲ ਅਸਫਲ ਰਹੇ। ਤਾਂ ਕਿਤੇ ਆ ਕੇ ਇਸ ਵਾਰ ਰੇਲਵੇ ਯਾਤਰੀਆਂ ਨੂੰ ਆਪਣੀ ਯਾਤਰਾ ਦੌਰਾਨ ਕਿਸੇ ਤਰ੍ਹਾਂ ਦੀ ਖਾਮਿਆਜਾ ਨਹੀਂ ਭੁਗਤਣਾ ਪਿਆ, ਤਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਤਾਂ ਇਸ ਵਾਰ RPF, GRP ਤੇ punjab ਪੁਲਿਸ ਇਸ ਰੇਲਵੇ ਚੱਕਾ ਜਾਮ ਨੂੰ ਅਸਫਲ ਕਰਨ ਵਿੱਚ ਕਾਫੀ ਉਹ ਜਦੋਜਹਿਦ ਕਰਦੀ ਨਜ਼ਰ ਆਈ, ਤੇ ਇਸ ਦੇ ਨਾਲ ਹੀ ਉਸ ਗੱਲ ਦੇ ਵੀ ਕਾਫੀ ਅ, ਖੁਸ਼ ਨਜ਼ਰ ਆਏ ਕਿ ਇਸ ਵਾਰ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਕੈਮਰਾਮੈਨ ਬੌਬੀਨਾ, DainikSavera TV, Sahnewal, Ludhiana.